ਕੀ ਨਾਮ ਹੈ ਤੁਹਾਡਾ?
ਮੈਂ ਡਾਕਟਰ ਆਈਪੀ ਸਿੰਘ ਸੇਠੀ ਹਾਂ ਜੀ।
ਹਾਂਜੀ, ਕੀ ਗੱਲ ਕੀ ਹੋਈ ਭਾਜੀ?
ਤੇ ਮੇਰੀ ਵਾਈਫ ਜਿਹੜੇ ਨੇ, ਉਹ ਇਸ ਏਰੀਏ ਦੇ ਐਕਸ ਕੌਂਸਲਰ ਰਹੇ ਨੇ, ਡਾਕਟਰ ਜਸਲੀਨ ਸੇਠੀ। ਤੁਸੀਂ ਮੈਨੂੰ ਪਾਰਸ਼ਦ ਪਤੀ ਵੀ ਕਹਿ ਸਕਦੇ ਹੋ। ਤੇ ਇੱਥੇ ਗੱਲ ਇਸ ਤਰ੍ਹਾਂ ਹੈ ਜੀ, ਅੱਜ ਤੋਂ ਕੋਈ ਦਸ ਕੁ ਦਿਨ ਪਹਿਲਾਂ, ਜਨਮ ਅਸ਼ਟਮੀ ਤੋਂ ਦੋ ਦਿਨ ਪਹਿਲਾਂ, ਐਸ ਬੀ ਆਈ ਬੈਂਕ ਹੈ ਇਸ ਲਿੰਕ ਰੋਡ ਦੇ ਉੱਤੇ, ਉਸ ਦੇ ਬਾਹਰ ਇਹ ਕੋਈ ਟੋਇਆ ਵਗੈਰਾ ਕਰ ਰਹੇ ਸੀ ਇਹ ਮਸ਼ੀਨਾਂ ਮਸ਼ੂਨਾਂ ਦੇ ਨਾਲ ਸਾਰਾ ਕੁਝ। ਅਸੀਂ ਜਾ ਕੇ ਰਾਤੀ ਇਹਨਾਂ ਨੂੰ ਪਕੜਿਆ ਅੱਠ ਸਾਢੇ ਅੱਠ ਵਜੇ ਤੇ ਪੁੱਛਿਆ ਵੀ ਕੀ ਕਰ ਰਹੇ ਹੋ, ਤੇ ਇਹਨਾਂ ਨੇ ਕਿਹਾ ਸੀ ਫਾਈਬਰ ਆਪਟਿਕ ਵਾਇਰਸ ਪਾ ਰਹੇ ਹਾਂ, ਕੋਈ V T L company ਨਾ ਹੈਗੀ ਹੈ। ਤੇ ਅਸੀਂ ਕਿਹਾ ਜੀ ਤੁਹਾਡੇ ਕੋਲ ਪਰਮਿਸ਼ਨ ਹੈਗੀ ਹੈ? ਇਹਨਾਂ ਨੇ ਸਾਨੂੰ ਪਰਮਿਸ਼ਨ ਦਿਖਾਈ, ਉਹਦੇ ਵਿੱਚ ਲਿੰਕ ਰੋਡ ਦੀ ਪਰਮਿਸ਼ਨ ਨਹੀਂ ਸੀ ਇਹਨਾਂ ਕੋਲ। ਜਿੱਥੇ ਇਹ ਟੋਏ ਪੁੱਟ ਰਹੇ ਸੀਗੇ, ਲਿੰਕ ਰੋਡ ਦੀ ਪਰਮਿਸ਼ਨ ਨਹੀਂ ਸੀਗੀ। ਅਸੀਂ ਇਹਨਾਂ ਨੂੰ ਕਿਹਾ ਜੀ ਤੁਹਾਡੇ ਕੋਲ ਪਰਮਿਸ਼ਨ ਨਹੀਂ ਹੈਗੀ, ਇਹ ਕੰਮ ਇਲੀਗਲ ਹੈ, ਇਸ ਕਰਕੇ ਅਸੀਂ ਇੱਥੇ ਕੰਮ ਨਹੀਂ ਹੋਣ ਦੇਣਾ।
ਇਸ ਨੂੰ ਲੈ ਕੇ ਤੁਸੀਂ ਨਗਰ ਨਿਗਮ ਦੇ ਕੋਈ ਅਧਿਕਾਰੀ ਨਾਲ ਗੱਲਬਾਤ?
ਅਸੀਂ ਨਗਰ ਨਿਗਮ ਦੇ ਅਧਿਕਾਰੀ ਨਾਲ ਗੱਲ ਨਹੀਂ ਜੀ ਕੀਤੀ ਕੋਈ ਵੀ। ਅਸੀਂ ਛੇ ਨੰਬਰ ਡਿਵੀਜ਼ਨ ਵਿੱਚ ਇਹਨਾਂ ਦੀ ਕੰਪਲੇਂਟ ਕੀਤੀ, ਉੱਥੋਂ ਬੰਦੇ ਆਏ, ਉਹਨਾਂ ਨਾਲ ਅਸੀਂ ਇਹਨਾਂ ਦੇ ਬੰਦੇ ਵੀ ਗਏ, ਜਿਹੜਾ ਇਹਨਾਂ ਦਾ ਸੁਪਰਵਾਈਜ਼ਰ ਸੀ ਰਮਾ ਸ਼ੰਕਰ ਦੁਵੇਦੀ, ਤੇ ਇੱਕ ਹੋਰ ਹੈ ਸੁਖਵੰਤ ਸੁਪਰਵਾਈਜ਼ਰ, ਉਹ ਚਲਾ ਗਿਆ ਸੀ ਪਹਿਲਾਂ। ਤੇ ਅਸੀਂ ਛੇ ਨੰਬਰ ਡਿਵੀਜ਼ਨ ਵਿੱਚ ਜਾ ਕੇ ਇਨ- ਇਹਨਾਂ ਨੇ ਲਿਖ ਦਿੱਤਾ ਵੀ ਅਹ, ਦਿਵੇਦੀ ਨੇ ਵੀ ਅਸੀਂ ਜਦ ਤੱਕ ਅਗਲੀ ਪਰਮਿਸ਼ਨ ਸਾਨੂੰ ਲਿੰਕ ਰੋਡ ਦੀ ਨਹੀਂ ਮਿਲਦੀ, ਤਬ ਤੱਕ ਅਸੀਂ ਇੱਥੇ ਕੰਮ ਨਹੀਂ ਕਰਾਂਗੇ। ਉਸ ਦੇ ਬਾਵਜੂਦ ਵੀ ਇਹਨਾਂ ਨੇ ਦੋ ਟੋਇਆਂ ਦਾ ਕੰਮ ਫੇਰ ਕਰਤਾ ਤੇ ਇਹਨਾਂ ਨੇ ਸਾਨੂੰ ਇਹ ਵੀ ਕਿਹਾ ਸੀ ਜਦੋਂ ਪਰਮਿਸ਼ਨ ਮਿਲੇਗੀ ਤੁਹਾਨੂੰ ਅਸੀਂ ਇਨਫੋਰਮ ਕਰਾਂਗੇ। ਸਾਨੂੰ ਕਿਸੇ ਤਰੀਕੇ ਦੀ ਕੋਈ ਇਨਫੋਰਮੇਸ਼ਨ ਨਹੀਂ ਆਈ। ਉਸ ਤੋਂ ਬਾਅਦ ਦੋ ਟੋਏ ਇਹਨਾਂ ਨੇ ਫੇਰ ਕਰਤੇ, ਤੇ ਇੱਕ ਐਸਬੀਆਈ ਵਾਲਾ ਤੇ ਉਸ ਤੋਂ ਇੱਕ ਅੱਗੇ, ਉਹ ਦੋ ਟੋਏ ਫੇਰ ਪੱਟ ਕੇ ਫੇਰ ਪੂਰਤੇ, ਤੇ ਇਹ ਤੀਜਾ ਪੁੱਟਦੇ ਪਏ ਸੀ ਤੇ ਮੈਨੂੰ ਪਤਾ ਚੱਲ ਗਿਆ ਤੇ ਅਸੀਂ ਆ ਕੇ ਇਹਨਾਂ ਨੂੰ ਰੋਕਿਆ ਫਿਰ।
ਹਾਂ ਸਰ, ਜਿਹੜਾ ਕੰਪਨੀ ਟੋਇਆ ਪੁੱਟਦੀ ਵੀ, ਇਹ ਸਰਕਾਰੀ ਡਿਪਾਰਟਮੈਂਟ ਹੈ ਜਾਂ ਪ੍ਰਾਈਵੇਟ ਹੈ?
ਇਹ ਪ੍ਰਾਈਵੇਟ ਹੈ ਜੀ, ਮੇਰੇ ਖਿਆਲ V T L company ਹੈ ਕੋਈ।
ਸਰ, ਜਿੱਦਾਂ ਇਹ ਟੋਏ ਪੁੱਟਦੇ ਪਏ, ਨਾ ਤਾਂ ਇਹਨਾਂ ਨੂੰ ਪਤਾ ਸੀਵਰੇਜ ਕਿੱਥੇ ਹੈ।
ਹਾਂਜੀ ਹਾਂਜੀ।
ਹੁਣ ਜਿੱਦਾਂ ਇਹਨਾਂ ਨੇ ਖੱਡੇ ਪੁੱਟੇ ਹੋਏ ਆ, ਉਹਨਾਂ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ, ਕੋਈ ਪਸ਼ੂ ਵੀ ਦੇਖ ਸਕਦਾ, ਕੋਈ ਜੈਂਟਸ ਵੀ ਦੇਖ ਸਕਦਾ, ਆਦਮੀ ਵੀ ਦੇਖ ਸਕਦਾ।
ਹਾਂ, ਬਿਲਕੁਲ ਹੋ ਸਕਦਾ ਜੀ, ਕਿਉਂ ਨਹੀਂ ਹੋ ਸਕਦਾ? ਪਰ ਇਹ ਗੱਲ ਇੱਕ ਹੈ ਨਾ ਜੀ, ਇਹ ਗੱਲ ਤੇ ਬਾਅਦ ਹੀ ਆ ਜਾਂਦੀ ਹੈ ਵੀ ਟੋਏ ਪੁੱਟ ਤੇ ਇਹ ਕਰਦਾ ਨੁਕਸਾਨ ਹੋ ਜਾਏਗਾ। ਪਹਿਲੀ ਗੱਲ ਤੇ ਟੋਏ ਪੁੱਟਣ ਹੀ ਕਿਉਂ ਵਿਦਆਊਟ ਪਰਮਿਸ਼ਨ? ਠੀਕ ਹੈ ਨਾ ਜੀ? ਇਹ ਇਲੀਗਲੀ ਟੋਏ ਕਿਉਂ ਪੁੱਟਣ? ਸਾਨੂੰ ਦਿਖਾ ਦੇਣ ਪਰਮਿਸ਼ਨ। ਅਸੀਂ ਤੇ ਜ਼ਿੰਮੇਵਾਰ ਨਾਗਰਿਕ ਹੋਣ ਕਰਕੇ ਅਸੀਂ ਤੇ ਚੈੱਕ ਕਰਨਾ ਹੀ ਕਰਨਾ ਹੈਗਾ। ਤੇ ਇਹਦੇ ਇਲਾਵਾ ਮਤਲਬ ਇਹਨਾਂ ਕੋਲ ਜਿਹੜੀ ਪਰਮਿਸ਼ਨ ਦਿਖਾਉਂਦੇ ਆ, ਉਹ ਦਿਖਾਉਂਦੇ ਆ ਬੀਐਮਸੀ ਚੌਂਕ, ਕੂਲ ਰੋਡ, ਸਮਰਾ ਚੌਂਕ, ਆਈਕਨ ਮਾਲ ਐਂਡ ਚੁਨਮੁਨ ਵਾਲਾ ਰਸਤਾ ਹੋ ਗਿਆ, ਇਹ ਗੁਰੂ ਅਮਰਦਾਸ ਚੌਂਕ ਹੋ ਗਿਆ, ਡਾਕਟਰ ਬੀ ਆਰ ਅੰਬੇਦਕਰ ਮਾਰਗ ਹੋ ਗਿਆ।